ਰਾਜਵੀਰ ਬਾਰੇ ਗੱਲਾਂ ਬਹੁਤ ਸਾਰੀਆਂ ਨੇ, ਜਿੱਦਾਂ ਘੁੱਗੀ ਭਾਜੀ ਨੇ ਦੱਸਿਆ ਵੀ ਅਸੀਂ ਫਿਲਮ ਦੇ ਹਿੱਸਾ ਨਹੀਂ ਹੈਗੇ, ਜਿੱਦਾਂ ਕਮਰ ਹੋਇਆ, ਮੈਂ ਹੋਇਆ, ਐਮੀ, ਹੋਰ ਬਹੁਤ ਸਾਰੇ ਹੋਰ ਵੀ ਕਲਾਕਾਰ ਭਰਾ ਆਏ ਜੋ ਥੱਲੇ ਬੈਠੇ ਆ। ਪਰ ਜੇ ਰਾਜਵੀਰ ਹੁੰਦਾ, ਅਸੀਂ ਫੇਰ ਵੀ ਉਹਦੇ ਨਾਲ ਫਿਲਮ ਦੀਆਂ ਪ੍ਰਮੋਸ਼ਨਾਂ ਤੇ ਜਾਣਾ ਹੀ ਜਾਣਾ ਸੀਗਾ। ਅਲੱਗ-ਅਲੱਗ ਉਹਨੇ ਆਪਣੇ ਦੋਸਤਾਂ ਨੂੰ ਕਹਿਣਾ ਹੀ ਸੀਗਾ ਵੀ ਯਾਰ, ਮੇਰਾ ਅੱਜ ਪਟਿਆਲੇ ਪ੍ਰਮੋਸ਼ਨ ਹੈ, ਅੱਜ ਤੁਸੀਂ ਮੇਰੇ ਨਾਲ ਜਾਣਾ, ਮੇਰੀ ਪ੍ਰਮੋਸ਼ਨ ਹੈ, ਅੱਜ ਇੱਥੇ ਜਾਣਾ। ਉਹ ਸਾਡਾ ਵੈਸੇ ਵੀ ਫਰਜ਼ ਸੀ, ਅੱਜ ਸਾਡੇ ਨਾਲ ਹੈ ਨਹੀਂਗਾ। ਉਹਦੇ ਨਾਲ ਉਹਦੀਆਂ ਇੱਕ ਇੱਕ ਯਾਦਾਂ, ਇੱਕ ਇੱਕ ਉਹਦੇ ਨਾਲ ਜੋ ਹੰਢਾਏ ਪਲ ਨੇ, ਉਹ ਸਾਡੇ ਨਾਲ ਰਹਿਣੇ ਆ। ਫੈਮਿਲੀ ਨਾਲ, ਪਰਿਵਾਰ ਨਾਲ ਅਸੀਂ ਪਹਿਲਾਂ ਤੋਂ ਵੀ ਸੀ ਤੇ ਹੁਣ ਵੀ ਆ। ਸਾਡੀ ਮਾਂ, ਸਾਡੀ ਭੈਣ, ਸਾਡੀ ਬੱਚੀ, ਸਾਡੀ ਅਰਸ਼ ਭੈਣ। ਕੁੱਲ ਮਿਲਾ ਕੇ ਜਿਹੜਾ ਮੁੱਦਾ ਹੈ ਕਿ ਅੱਜ ਆਪਾਂ ਜਿੱਥੇ ਇਕੱਠੇ ਹੋਏ ਹਾਂ ਕਿ ਭਰਾ ਦੀ ਸਾਡੇ ਦੀ ਫਿਲਮ ਆ ਰਹੀ ਜਿਹੜੀ Yamla, ਜਿੱਡਾ ਸਾਡਾ ਭਰਾ ਸੀਗਾ, ਜਿੱਡੀਆਂ ਉਹਦੀਆਂ ਗਾਣਿਆਂ ਦੇ ਵਿੱਚ ਉਹਦਾ ਯੋਗਦਾਨ ਸੀ, ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ, ਉਹਦੀ ਇਹ ਫਿਲਮ ਵੀ ਇੱਕ Yamla, ਬਹੁਤ ਵੱਡੇ ਸਿੰਗਰ ਹੋਏ ਨੇ, ਉਹਨਾਂ ਦਾ ਨਾਮ ਕਿੱਡਾ ਵੱਡਾ ਨਾਮ ਸੀ ਤੇ ਫਿਲਮ ਦਾ ਬਹੁਤ ਵੱਡਾ ਨਾਮ ਹੈ Yamla। ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਜ਼ਰੂਰ ਦਿਖਾ ਜਾ ਕੇ ਫਿਲਮ ਜ਼ਰੂਰ ਜਾ ਕੇ ਦੇਖਿਓ। ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ ਥੀਏਟਰ ਦੇ ਵਿੱਚ। ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ। ਉਸ ਭਰਾ ਨੂੰ ਆਪਾਂ ਨੇ ਜਿੱਦਾਂ ਗਾਣਿਆਂ ਦੇ ਵਿੱਚ ਵੱਡਾ ਕੀਤਾ ਸੀ, ਤਾਂ ਵੱਡਾ ਤਾਂ ਹੈ ਹੀ ਆ ਉਹ, ਪਰ ਉਹਦੀ ਫਿਲਮ ਤੁਸੀਂ ਜ਼ਰੂਰ ਜਾ ਕੇ ਦੇਖਣੀ ਹੈ।